ਸੋਰਠ ਮਹੱਲਾ ਤੀਜਾ ਘਰ ਪਹਿਲਾ ਤਿਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ।
ਗਰੀਬ ਨਵਾਜ਼ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਸ੍ਰੀ ਗੋਇੰਦਵਾਲ ਸਾਹਿਬ ਵਿੱਚ ਜੋ ਨਿਵਾਸ ਕਰਦੇ ਸਨ, ਉਸ ਵਕਤ ਸਾਧ ਸੰਗਤ ਜੀ ਅਕਬਰ ਪਾਤਸ਼ਾਹ ਨੇ ਬੀਰਬਲ ਤੇ ਖੁਸ਼ ਹੋ ਕੇ ਇਹ ਕਿਹਾ ਸੀ ਵੀ ਜਿੰਨੇ ਹਿੰਦੂ ਹੈ, ਹਿੰਦੂ ਬੋਦੀ ਵਾਲੇ ਸਭਨਾਂ ਨੂੰ ਬੋਦੀ ਰੁਪਈਆ ਤੈਨੂੰ ਲਾਤਾ, ਉਗਰਾਹ ਕੇ ਲੈ ਲਿਆ ਕਰ। ਇਹ ਬੀਰਬਲ ਸਾਰੇ ਇਲਾਕਿਆਂ ਵਿੱਚੋਂ ਉਗਰਾਉਂਦਾ ਉਗਰਾਉਂਦਾ ਗੋਇੰਦਵਾਲ ਸਾਹਿਬ ਜਦੋਂ ਪੁੱਜਿਆ, ਇੱਥੇ ਲੋਕਾਂ ਨੂੰ ਇਕੱਠੇ ਕਰਕੇ ਕਹਿਣ ਲੱਗਾ ਕਿ ਵੀ ਤੁਸੀਂ ਇੱਥੇ ਜਿੰਨੇ ਵਸਦੇ ਹਿੰਦੂ ਉਹ ਸਾਰੇ ਮੈਨੂੰ ਰੁਪਈਆ ਬੋਦੀ ਦਿਓ। ਇਹ ਕਹਿਣ ਲੱਗੇ ਵੀ ਇਹ ਤਾਂ ਗੁਰੂ ਅਮਰਦਾਸ ਸਾਹਿਬ ਦੀ ਨਗਰੀ ਹੈ। ਲੋਕਾਂ ਨੇ ਕਿਹਾ ਇੱਥੇ ਗੁਰੂ ਕਾ ਲੰਗਰ ਚੱਲਦਾ ਹੈ, ਕੰਮ ਅਸੀਂ ਕੋਈ ਨਹੀਂ ਕਰਦੇ, ਗੁਰੂ ਕੇ ਲੰਗਰ ਚੋਂ ਪ੍ਰਸ਼ਾਦ ਛਕਦੇ ਹਾਂ ਤੇ ਤੈਨੂੰ ਕਹੇ ਤੇ ਲੰਗਰ ਚੋਂ ਪ੍ਰਸ਼ਾਦ ਲਿਆ ਦਿੰਦੇ ਹਾਂ। ਇਹਨੇ ਕਿਹਾ ਨਹੀਂ, ਮੈਂ ਤਾਂ ਰੁਪਈਆ ਲਵਾਂਗਾ ਸਾਰਿਆਂ ਤੋਂ, ਇੱਕ ਰੁਪਈਆ ਅੱਗੇ ਵਾਸਤੇ ਲਿਖਾ ਦਿਓ ਨਾਂ ਤੇ ਇੱਕ ਇੱਕ ਰੁਪਈਆ ਸਾਰੇ ਜਿੰਨੇ ਗੋਇੰਦਵਾਲ ਦੇ ਘਰ ਇਕੱਠੇ ਕਰਕੇ ਲਿਆਓ। ਇਹ ਲੋਕਾਂ ਨੇ ਫਿਰ ਮਹਾਰਾਜ ਅੱਗੇ ਬੇਨਤੀ ਕੀਤੀ। ਹਜ਼ੂਰ ਨੇ ਕਿਹਾ ਭਾਈ ਚੰਗਾ, ਉਹਨੂੰ ਤੁਸੀਂ ਕਿਹਾ ਸੀ ਵੀ ਲੰਗਰ ਚੋਂ ਪ੍ਰਸ਼ਾਦਾ ਛਕ ਲੈ, ਇੱਥੇ ਗੁਰੂ ਕਾ ਲੰਗਰ ਚੱਲਦਾ ਹੈ। ਫਿਰ ਮਹਾਰਾਜ ਉਦੋਂ ਪਾਤਸ਼ਾਹ ਦੇ ਪਰਵਾਨੇ ਆ ਗਏ, ਕਹਿੰਦੇ ਛੇਤੀ ਚੱਲ। ਮਹਾਰਾਜ ਕਹਿੰਦੇ ਹੁਣ ਆ ਹੀ ਨਹੀਂ ਸਕਦਾ, ਉਹਦੇ ਬਰਫ਼ 'ਚ ਪੈ ਕੇ ਗਲ ਜੂਗਾ। ਇਵੇਂ ਬੀਰਬਲ ਨਾਲ ਹੋਈ ਸੀ। ਉਸ ਵੇਲੇ ਜਦੋਂ ਸਿੱਖਾਂ ਦੀ ਰੱਖਿਆ ਕੀਤੀ ਹੈ, ਬੀਰਬਲ ਗੁਜ਼ਰਿਆ ਸੁਣਿਆ, ਉਸ ਵੇਲੇ ਸਿੱਖਾਂ ਨੇ ਕਿਹਾ ਮਹਾਰਾਜ ਆਪ ਨੇ ਬੜੀ ਕਿਰਪਾ ਕੀਤੀ। ਹਜ਼ੂਰ ਉਸ ਵਕਤ ਸ਼ਬਦ ਉਚਾਰਦੇ ਰੱਖਿਆ ਦਾ।
ਸੋਰਠ ਮਹੱਲਾ ਤੀਜਾ ਘਰ ਪਹਿਲਾ ਤਿਤੁਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਬੀਰਬਲ ਦੇ ਬੜੇ ਚੁਟਕਲੇ ਹੈ, ਬੜਾ ਸਿਆਣਾ ਸੀ, ਪਰ ਗੁਰੂ ਘਰ ਨਾਲ ਵੈਰ ਕਰਨੇ ਕਰਕੇ ਜਦੋਂ ਲੜਾਈ ਚੜ੍ਹ ਕੇ ਗਿਆ ਤੇ ਬਰਫ਼ 'ਚ ਪੈ ਕੇ ਗਲ ਗਿਆ ਸੀ।
ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ।
ਇੱਕ ਅਦਵੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਪ੍ਰਾਪਤ ਹੁੰਦਾ ਹੈ। ਹੇ ਪਰਮੇਸ਼ਰ ਅਕਾਲ ਪੁਰਖ ਜੀ, ਆਪ ਭਗਤਾਂ ਦੀ ਸਦਾ ਹੀ ਰੱਖਦੇ ਆਏ ਹੋ।
ਧੁਰ ਤੂੰ ਰੱਖਦਾ ਆਇਆ।
ਧੁਰ ਆਦਿ ਤੋਂ ਲਾ ਕੇ ਪ੍ਰਹਿਲਾਦ ਦੀ ਧਰੂੰ ਦੀ ਰੱਖਿਆ ਕਰਦਾ ਆਇਆ ਹੈ।
ਪ੍ਰਹਿਲਾਦ ਜਨ ਤੁਧ ਰਾਖ ਲਏ ਹਰ ਜੀਉ।
ਪ੍ਰਹਿਲਾਦ ਜਨ ਭਗਤ ਮਾਰੈ, ਇਸ ਦੇ ਤਾਂ ਹੀ ਆਪ ਜੀ ਰੱਖ ਲਿਆ ਹੈ ਹਰੀ ਜੀ।
ਹਰਨਾਖ ਸਮਾਰ ਪਚਾਇਆ।
ਜਿਹਦਾ ਪਿਓ ਹੀ ਵੈਰ ਕਰਦਾ ਸੀ ਵੀ ਨਾਮ ਨਹੀਂ ਜਪਣ ਦੇਣਾ, ਉਸ ਹਰਨਾਕਸ਼ ਜਿਹੜਾ ਮਾਰਨ ਨੂੰ ਕਰਦਾ ਸੀ, ਇਸ ਨੂੰ ਮਾਰਨ ਵਾਸਤੇ ਤਲਵਾਰ ਖਿੱਚੀ ਸੀ, ਉਹਨੂੰ ਮਾਰ ਕਰਕੇ ਮਾਰਿਆ। ਸੱਚੇ ਪਾਤਸ਼ਾਹ ਜੀ ਪਹੁੰਚਾਤਾ, ਖਤਮ ਕਰਤਾ, ਸਮਾਪਤ ਕਰ ਦਿੱਤਾ।
ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ।
ਹੇ ਹਰੀ ਅਕਾਲ ਪੁਰਖ ਜੀ, ਗੁਰਮੁਖਾਂ ਨੂੰ ਤੇਰੇ ਬਲ ਦੀ ਪ੍ਰਤੀਤ ਹੈ, ਭਰੋਸਾ ਹੈ, ਆਪ ਐਸੇ ਬਲੀ ਹੋ।
ਮਨਮੁਖ ਭਰਮ ਭੁਲਾਇਆ।
ਮਨਮੁਖਾਂ ਦਾ ਚਿੱਤ ਭਰਮ 'ਚ ਭੁੱਲਿਆ ਰਹਿੰਦਾ ਕਿ ਹਰਨਾਕਸ਼ੀ ਵੱਡਾ ਹੋਣਾ, ਨਾਸਤਿਕਾਂ ਦਾ ਆਦੀ ਹੋਇਆ।
ਹਰ ਜੀ ਇਹ ਤੇਰੀ ਵਡਿਆਈ।
ਹਰੀ ਅਕਾਲ ਪੁਰਖ ਜੀ, ਇਹ ਤੇਰੀ ਬੜੀ ਭਾਰੀ ਵਡਿਆਈ ਹੈ।
ਭਗਤਾਂ ਕੀ ਪੈਜ ਰੱਖ ਤੂੰ ਸੁਆਮੀ,
ਹੇ ਸਰਬ ਕੇ ਮਾਲਕ, ਆਪਦੇ ਭਗਤਾਂ ਦੀ ਪੈਜ ਪ੍ਰਤੱਗਿਆ ਰੱਖਣਾ ਕਰ ਤੂੰ।
ਭਗਤ ਤੇਰੀ ਸਰਣਾਈ।
ਭਗਤ ਮਹਾਰਾਜ ਚੌਹਾਂ ਯੁੱਗਾਂ ਦੇ ਆਪ ਕੀ ਸ਼ਰਨ ਹਨ।
ਰਹਾਉ। ਭਗਤਾਂ ਨੂੰ ਜਮ ਜੋਹਿ ਨਾ ਸਾਕੈ,
ਭਗਤਾਂ ਨੂੰ ਤੇਰੇ ਅੰਦਰ ਜਮ ਵੀ ਤਾੜ ਨਹੀਂ ਸਕਦਾ, ਦੇਖ ਨਹੀਂ ਸਕਦਾ ਉਹਨਾਂ ਲੱਖ ਭਰ ਕੇ,
ਕਾਲ ਨਾ ਨੇੜੈ ਜਾਈ।
ਅਤੇ ਕਾਲ ਮਿਰਤੂ ਦਾ ਸਮਾਂ ਵੀ ਉਹਨਾਂ ਨੇੜੇ ਨਹੀਂ ਜਾ ਸਕਦਾ। ਭੂਤ ਭਵਿੱਖ ਵਰਤਮਾਨ ਕਾਲ ਵਿੱਚ ਵੀ ਉਹ ਨਿਰਲੇਪ ਰਹਿੰਦੇ ਹਨ।
ਕੇਵਲ ਰਾਮ ਨਾਮ ਮਨ ਵਸਿਆ,
ਉਹਨਾਂ ਦੇ ਕੇਵਲ ਇੱਕੋ ਇੱਕ ਮੁਕਤੀ ਦੇ ਦੇਣ ਵਾਲਾ ਰਾਮ ਦਾ ਨਾਮ ਮਨ 'ਚ ਵਸਿਆ ਹੋਇਆ ਹੈ।
ਨਾਮੇ ਹੀ ਮੁਕਤ ਪਾਈ।
ਨਾਮ ਕਰਕੇ ਉਹਨਾਂ ਗੁਰਮੁਖਾਂ ਨੂੰ ਮੁਕਤੀ ਪਾਈ ਹੈ, ਹੋਰ ਜੋਗ ਜਗ ਨੇ ਫਲ ਆਦਿਕ ਸਮਝਦੇ ਹਨ।
ਰਿੱਧ ਸਿੱਧ ਸਭ ਭਗਤਾ ਚਰਨੀ ਲਾਗੀ,
ਰਿੱਧੀਆਂ ਅੰਨ ਦੀ ਅਤੋਟਤਾ, ਸਿੱਧੀਆਂ ਗੁਪਤ ਪ੍ਰਗਟ ਹੋ ਕੇ ਬੈਠਣ ਵਾਲੀਆਂ ਸਭ ਭਗਤਾਂ ਦੇ ਅਧੀਨ ਹੋ ਕੇ ਚਰਨੀ ਲੱਗੀਆਂ ਹਨ।
ਗੁਰ ਕੈ ਸਹਿਜ ਸੁਭਾਈ।
ਉਹ ਗੁਰਾਂ ਦੀ ਸ਼ਰਨ 'ਚ ਰਹਿੰਦੇ, ਸ਼ਾਂਤੀ ਸੁਭਾਅ ਧਾਰ ਕੇ ਸਹਿਜੇ ਗੁਰਾਂ ਦੀ ਕਿਰਪਾ ਕਰਕੇ ਭਗਤਾਂ ਦੇ ਚਰਨੀ ਲੱਗੀਆਂ ਹਨ।
ਮਨ ਮੁਖਾਂ ਨੂੰ ਪ੍ਰਤੀਤ ਨਾ ਆਵੀ,
ਜਿਹੜੇ ਮਨਮੁਖ ਆ ਉਹਨਾਂ ਨੂੰ ਤਾਂ ਭਰੋਸਾ ਹੀ ਨਹੀਂ ਆਉਂਦਾ ਸਤਿਗੁਰਾਂ ਦੇ ਉੱਤੇ।
ਅੰਤਰ ਲੋਭ ਸੁਆਉ।
ਉਹਨਾਂ ਅੰਦਰ ਖਾਣ ਪੀਣ ਦਾ ਲੋਭ ਦਾ ਸਵਾਦ ਪ੍ਰਯੋਜਨ ਹੈ, ਲਾਭ ਸਮਝਦੇ ਹਨ।
ਗੁਰਮੁਖ ਹਿਰਦੈ ਸ਼ਬਦ ਨਾ ਭੇਦਿਓ,
ਗੁਰਮੁਖਾਂ ਦੀ ਸੰਗਤ ਨਹੀਂ ਕੀਤੀ, ਇਸ ਕਰਕੇ ਹਿਰਦੇ ਨੂੰ ਸ਼ਬਦ ਨਾਲ ਬੰਨਿਆ ਨਹੀਂ ਉਹਨਾਂ ਨੇ। ਇਹ ਮਨੁੱਖ ਸਭ ਹਿਰਦੇ ਸਭ ਪੰਜੋਖਰੇ ਬੀੜ ਵਿੱਚ ਕਿਸੇ ਨੇ ਮਨੁੱਖ ਹਿਰਦੇ ਸ਼ਬਦ ਨੂੰ ਭੇਦਿਓ ਬਣਾ ਦਿੱਤਾ। ਇਹ ਪਾਠ ਗੁਰਮੁਖੀ ਹੈ। ਗੁਰਮੁਖਾਂ ਦੀ ਸੰਗਤ ਕਰਕੇ ਹਿਰਦੇ ਨੂੰ ਸ਼ਬਦ ਕਰਕੇ ਬੰਨਿਆ ਨਹੀਂ, ਮਿਲਾਇਆ ਨਹੀਂ ਹੈ।
ਹਰ ਨਾਮ ਨਾ ਲਾਗਾ ਭਾਉ।
ਉਹਨਾਂ ਨੂੰ ਪਰਮੇਸ਼ਰ ਦੇ ਨਾਮ ਦਾ ਪ੍ਰੇਮ ਨਹੀਂ ਭਾਈ ਲੱਗਾ ਹੈ।
ਕੂੜ ਕਪਟ ਪਾਜ ਲਹਿ ਜਾਸੀ,
ਉਹ ਝੂਠ ਬੋਲਣ ਵਾਲਿਆਂ ਦਾ ਛਲ ਤੇ ਪਾ ਜਿਹੜਾ ਪਖੰਡ ਹੈ, ਦਿਖਾਵਾ ਉਹ ਲਹਿ ਜਾਏਗਾ।
ਮਨਮੁਖ ਫੀਕਾ ਅਲਾਉ।
ਮਨਮੁਖਾਂ ਦਾ ਜਿਹੜਾ ਲਾਭ ਹੈ ਕਿ ਹਉ ਅਹੰ ਬ੍ਰਹਮ ਅਸਮੀ ਰੂਪ ਹੈ, ਇਹ ਫਿੱਕਾ ਵਿਅਰਥ ਹੀ ਲਾਭ ਉਚਾਰਨ।
ਭਗਤਾਂ ਵਿੱਚ ਆਪ ਵਰਤਦਾ ਪ੍ਰਭ ਜੀ,
ਭਗਤਾਂ ਦੇ ਵਿੱਚ ਆਪ ਮਹਾਰਾਜ ਹਿਰਦਿਆਂ 'ਚ ਪ੍ਰਤੱਖ ਹੋ ਕੇ ਵਰਤਦਾ ਹੈ ਪ੍ਰਭੂ ਜੀ।
ਭਗਤੀ ਹੂ ਤੂੰ ਜਾਤਾ।
ਭਗਤੀ ਕਰਕੇ ਹੂ ਨਿਸ਼ਚੈ ਕਰਕੇ ਭਗਤਾਂ ਤੈਨੂੰ ਜਾਣਿਆ ਹੈ।
ਮਾਇਆ ਮੋਹ ਸਭ ਲੋਕ ਹੈ ਤੇਰੀ,
ਇਹ ਜਿਹੜੇ ਸਾਰੇ ਲੋਕ ਹੈ ਤੇਰੀ ਮਾਇਆ ਦੇ ਮੋਹ 'ਚ ਹੈ। ਇਹ ਮਾਇਆ ਦਾ ਮੋਹ ਤੇਰੀ ਦਾ ਚਿੰਬੜਿਆ ਹੈ, ਤੇਰੀ ਇਹੀ ਜੀ ਮਾਇਆ ਹੈ, ਸਾਰੇ ਲੋਕਾਂ ਨੂੰ ਮਾਇਆ ਦਾ ਮੋਹ ਹੈ।
ਤੂੰ ਏਕੋ ਪੁਰਖ ਵਿਧਾਤਾ।
ਇੱਕੋ ਹੀ ਤੂੰ ਕਰਮਾਂ ਅਨੁਸਾਰ ਫਲ ਪ੍ਰਦਾਤਾ ਹੈ ਪੂਰਨ।
ਹਉਮੈ ਮਾਰ ਮਨਸਾ ਮਨਹਿ ਸਮਾਣੀ,
ਜਿਨ੍ਹਾਂ ਨੂੰ ਦੇਹ ਦੀ ਹੰਗਤਾ ਮਾਰਤੀ, ਵਾਸ਼ਨਾ ਵੀ ਮਨ ਵਿੱਚੋਂ ਸਮਾ ਗਈਆਂ, ਲੈ ਹੋ ਗਈਆਂ, ਮਿਟ ਗਈਆਂ।
ਗੁਰ ਕੈ ਸ਼ਬਦ ਪਛਾਤਾ।
ਹਉਮੈ ਗੁਰ ਕੈ ਸ਼ਬਦ ਹਉਮੈ ਮਾਰ ਮਨਸਾ ਮਨੇ ਸਮਾਣੀ। ਗੁਰਾਂ ਦੇ ਸ਼ਬਦ ਕਰਕੇ ਜਿਨ੍ਹਾਂ ਨੇ ਹਉਮੈ ਨੂੰ ਮਾਰਿਆ ਹੈ, ਵਾਸ਼ਨਾ ਵੀ ਮਨ 'ਚ ਸਮਾ ਗਈਆਂ ਹਨ, ਉਹਨਾਂ ਨੇ ਪਛਾਤਾ ਤੇਰੇ ਸਰੂਪ ਨੂੰ ਪਛਾਣ ਲਿਆ ਹੈ।
ਅਚਿੰਤ ਕੰਮ ਕਰਹਿ ਪ੍ਰਭ ਤਿਨ ਕੇ,
ਉਹਨਾਂ ਦੇ ਅਚਨਚੇਤ ਹੀ ਸੱਚੇ ਪਾਤਸ਼ਾਹ ਅਕਸਮਾਤਰੀ ਸਾਰੇ ਕੰਮ ਪੂਰੇ ਕਰਨ, ਜਿਵੇਂ ਕਬੀਰ ਦਾ ਜੱਗ ਪੂਰਾ ਕਰਤਾ ਅਤੇ ਜਿਵੇਂ ਨਾਮਦੇਵ ਦੀ ਛੱਪਰੀ ਬੰਨ੍ਹ ਦਿੱਤੀ, ਧੰਨੇ ਦੀਆਂ ਗਊਆਂ ਚਾਰੀਆਂ, ਇਉਂ ਚਿਤਵਨੀ ਤੋਂ ਰਹਿਤ ਹੋ ਕੇ ਉਹ ਤਾਂ ਤੇਰੇ ਜੁੜੇ ਰਹਿੰਦੇ ਹੈ ਤੇ ਉਹਨਾਂ ਦੇ ਕੰਮ ਆਪ ਕਰਦਾ ਹੈ। ਜੋ ਜਨ ਹਰ ਕਾ ਸੇਵਕੋ ਹਰ ਤਿਸ ਕੀ ਕਾਮੀ।
ਜਿਨ ਹਰ ਕਾ ਨਾਮ ਪਿਆਰਾ।
ਜਿਨ੍ਹਾਂ ਨੂੰ ਪਰਮੇਸ਼ਰ ਆਪ ਕਾ ਨਾਮ ਪਿਆਰਾ ਲੱਗਦਾ ਹੈ,
ਗੁਰ ਪ੍ਰਸਾਦ ਸਦਾ ਮਨ ਵਸਿਆ,
ਗੁਰਾਂ ਦੀ ਕਿਰਪਾ ਕਰਕੇ ਜਿਨ੍ਹਾਂ ਦੇ ਮਨ 'ਚ ਸਦਾ ਵਾਸਤੇ ਮਹਾਰਾਜ ਆਪਦਾ ਨਾਮ ਵਸ ਗਿਆ ਹੈ।
ਸਭ ਕਾਜ ਸਵਾਰਨ ਹਾਰਾ।
ਇਹ ਨਾਮ ਸਾਰਿਆਂ ਕਾਰਜਾਂ ਨੂੰ ਭਗਤਾਂ ਦੇ ਨੂੰ ਸਵਾਰਨ ਵਾਲਾ ਹੈ, ਮੋਖ ਦੇ ਵਿਵਹਾਰਕ।
ਉਹਨਾਂ ਕੀ ਰੀਸ ਕਰੇ ਸੋ ਵਿਗੁਚੈ,
ਜਿਹੜਾ ਉਹਨਾਂ ਭਗਤਾਂ ਦੀ ਰੀਸ ਬਰਾਬਰੀ ਕਰੇ ਉਹ ਬਗੁੱਚਾ ਖਰਾਬ ਹੀ ਹੁੰਦਾ ਹੈ।
ਜਿਨ ਹਰ ਪ੍ਰਭ ਹੈ ਰਖਵਾਰਾ।
ਜਿਨ੍ਹਾਂ ਦਾ ਹਰੀ ਪ੍ਰਭੂ ਰੱਖਿਆ ਕਰਨ ਵਾਲਾ, ਉਹਨਾਂ ਦਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ।
ਬਿਨ ਸਤਿਗੁਰ ਸੇਵੇ ਕਿਨੈ ਨਾ ਪਾਇਆ,
ਸਤਿਗੁਰਾਂ ਦੀ ਟਹਿਲ ਕਰੀ ਤੋਂ ਬਗੈਰ ਕਿਸੇ ਨੇ ਵੀ ਪਰਮਾਰਥ ਨੂੰ ਨਹੀਂ ਪਾਇਆ, ਮੁਕਤੀ ਨੂੰ ਵੀ ਕਿਸੇ ਨੇ ਨਹੀਂ ਪਾਇਆ ਹੈ।
ਮਨਮੁਖ ਭੌਕ ਮੋਏ ਬਿਲ ਲਾਈ।
ਮਨਮੁਖ ਲੋਕ ਪਦਾਰਥਾਂ ਵਾਸਤੇ ਬਰਲਾਪ ਕਰਦੇ ਹੋਏ ਭੌਂਕ ਭੌਂਕ ਕੇ ਕੁੱਤੇ ਵਾਂਗੂ ਬਰਲਾਪ ਕਰਦੇ ਭਟਕਦੇ ਹੋਏ ਮਰ ਗਏ ਹਨ।
ਆਵਹਿ ਜਾਵਹਿ ਠੌਰ ਨਾ ਪਾਵਹਿ,
ਆਉਂਦੇ ਆ ਜਨਮ ਧਾਰ ਕੇ, ਜਾਂਦੇ ਆ ਜੂਨਾਂ ਵਿੱਚ, ਥਾਂ ਨਹੀਂ ਪਾਉਂਦੇ ਸੱਚਖੰਡ ਵਿੱਚ।
ਦੁਖ ਮਹਿ ਦੁਖ ਸਮਾਈ।
ਇੱਕ ਦਾ ਦੁੱਖ ਗਰਭ ਦਾ ਹੈ, ਫਿਰ ਦੁੱਖ ਹੋਰ ਬਿਪਤਾ ਪੈ ਜਾਂਦੀ ਹੈ, ਨਰਕ ਦੇ ਦੁੱਖ ਵਿੱਚ ਸਮਾਉਂਦੇ ਮਿਲਦੇ ਹਨ।
ਗੁਰਮੁਖ ਹੋਵੈ ਸੋ ਅੰਮ੍ਰਿਤ ਪੀਵੈ,
ਜਿਹੜੇ ਗੁਰਮੁਖ ਅੰਮ੍ਰਿਤ ਨਾਮ ਨੂੰ ਪੀਂਦੇ ਹਰ ਵਕਤ,
ਸਹਜੇ ਸਾਚ ਸਮਾਈ।
ਸੁਤੇ ਸਿੱਧਾਂ ਸੱਚ ਸਰੂਪ ਬਿਰਤੀ ਸਮਾ ਜਾਂਦੀ, ਲੀਨ ਹੋ ਜਾਂਦੀ ਹੈ।
ਬਿਨ ਸਤਿਗੁਰ ਸੇਵੇ ਜਨਮ ਨਾ ਛੋਡੈ,
ਸਤਿਗੁਰਾਂ ਦੀ ਟਹਿਲ ਕਰੀ ਤੋਂ ਬਗੈਰ ਜੰਮਣ ਮਰਨ ਨਹੀਂ ਜੀਆਂ ਨੂੰ ਛੱਡਦਾ, ਚਿੰਬੜਿਆ ਹੀ ਰਹਿੰਦਾ ਗਲ, ਹਲਟ ਦੀਆਂ ਟਿੰਡਾਂ ਵਾਂਗੂ ਆਵਾਗਾਉਣ 'ਚ ਪਏ ਰਹਿੰਦੇ ਹਨ।
ਜੇ ਅਨੇਕ ਕਰਮ ਕਰੈ ਅਧਿਕਾਈ।
ਜੇ ਅਧਿਕ ਤੋਂ ਅਧਿਕ ਬਹੁਤ ਛਿਲੇ ਤੇ ਕਰਮ ਆਦਿਕਾਂ ਨਿਤ ਨਿਮਿਤ ਆਦਿਕਾਂ ਨੂੰ ਕਰਦਾ ਰਹੇ, ਜੰਮਣ ਮਰਨ ਤੋਂ ਛੁੱਟ ਨਹੀਂ ਸਕਦਾ।
ਵੇਦ ਪੜ੍ਹੈ ਤੈ ਵਾਦ ਵਖਾਣੈ,
ਹੋਰ ਕੀ ਦਸੀਏ, ਵੇਦਾਂ ਦਾ ਪਾਠ ਕਰਨ ਲੱਗ ਜੇ ਤੇ ਵਾਦ ਚਰਚਾ ਕਰਨ ਲੱਗ ਜਾਵੇ, ਜਲਪਾ ਅਤੇ ਇਸੇ ਪ੍ਰਕਾਰ ਬਤੰਡਾਵਾਦ, ਜਲਪਾਵਾਦ ਆਦਿਕ।
ਬਿਨ ਹਰ ਪਤ ਗਵਾਈ।
ਹਰੀ ਦੀ ਪ੍ਰਾਪਤੀ ਬਗੈਰ ਇੱਜ਼ਤ ਹੀ ਉਹਨਾਂ ਨੇ ਗਵਾ ਲਈ, ਕਾਮ ਕ੍ਰੋਧ ਹੰਕਾਰ ਆਦਿਕਾਂ ਨੇ ਇੱਜ਼ਤ ਜਵਾਨ ਖਰਾਬ ਕਰਤੀ।
ਸੱਚਾ ਸਤਿਗੁਰ ਸਾਚੀ ਜਿਸ ਬਾਣੀ,
ਸੱਚੇ ਆਪ ਸਤਿਗੁਰੂ ਜੀ ਹਨ ਗੁਰੂ ਨਾਨਕ ਸਾਹਿਬ, ਸੱਚੀ ਜਿਨ੍ਹਾਂ ਦੀ ਸਰੂਪ ਦੀ ਸਿੱਖਿਆਤਾ ਵਾਲੀ ਬਾਣੀ ਹੈ।
ਭਜ ਛੂਟਹਿ ਗੁਰ ਸਰਣਾਈ।
ਸਤਿਗੁਰਾਂ ਦੀ ਸ਼ਰਨ ਪੈ ਕੇ Gurbani ਦਾ ਭਜਨ ਕਰਨ, ਉਹ ਛੁਟਕਾਰਾ ਪਾ ਜਾਂਦੇ, ਮੁਕਤ ਹੋ ਜਾਂਦੇ ਐ।
ਜਿਨ ਹਰ ਮਨ ਵਸਿਆ ਸੇ ਦਰ ਸਾਚੇ,
ਜਿਨ੍ਹਾਂ ਦੇ ਪਰਮੇਸ਼ਰ ਮਨ 'ਚ ਵਸ ਗਿਆ ਉਹ ਸਾਧ ਸੰਗਤ ਰੂਪੀ ਦਰ 'ਚ ਵੀ ਸੱਚੇ ਹੈ, ਦਰਗਾਹ ਰੂਪੀ ਦਰ 'ਚ ਵੀ ਸੱਚੇ ਹਨ ਪਰਲੋਕ 'ਚ।
ਦਰ ਸਾਚੈ ਸਚਿਆਰਾ।
ਜਿਹੜੇ ਸਾਧ ਸੰਗਤ ਜੀ ਦਰ ਹਿਰਦੇ ਕਰਕੇ ਸੱਚੇ ਹੈ, ਉਹਨਾਂ ਨੂੰ ਸਚਿਆਰਾ ਸੱਚ ਦੀ ਪ੍ਰਾਪਤੀ ਹੈ। ਫੇਰ ਪੜੋ,
ਜਿਨ ਹਰ ਮਨ ਵਸਿਆ ਸੇ ਦਰ ਸਾਚੇ,
ਜਿਨ੍ਹਾਂ ਦੇ ਹਰੀ ਮਨ 'ਚ ਵਸ ਗਿਆ ਉਹ ਦਰ ਸੰਸਾਰ 'ਚ ਵੀ ਸੱਚੇ ਹਨ ਅਤੇ ਸਾਧ ਸੰਗਤ ਰੂਪੀ ਦਰ 'ਚ ਵੀ ਸੱਚੇ ਹੈ, ਅਤੇ ਉਹ ਦਰ ਸਾਚੇ ਪਰਲੋਕ ਰੂਪੀ ਦਰ 'ਚ ਸੱਚੇ ਹੈ, ਸਚਿਆਰਾ ਸੱਚ ਦੀ ਪ੍ਰਾਪਤੀ ਵਾਲੇ ਹੋਣੇ ਤੇ।
ਦਰ ਸਾਚੈ ਸਚਿਆਰਾ।
ਜਿਨ ਹਰ ਮਨ ਵਸਿਆ ਸੇ ਦਰ ਸਾਚੇ, ਜਿਨ੍ਹਾਂ ਦੇ ਹਰੀ ਮਨ 'ਚ ਵਸਿਆ ਉਹ ਗਿਆਨ 'ਚ ਵੀ ਸੱਚੇ ਹੈ, ਤੇ ਦਰ ਸਾਚੇ ਤੁਰੀਆ ਪਦ ਰੂਪੀ ਦਰ ਵਿੱਚ ਵੀ ਸੱਚੇ ਹੈ, ਤੇ ਦਰ ਸਾਚੇ ਸਚਿਆਰਾ ਪਰਲੋਕ ਰੂਪੀ ਦਰ 'ਚ ਵੀ ਸੱਚ ਦੀ ਪ੍ਰਾਪਤੀ ਵਾਲੇ ਹਨ।
ਉਹਨਾਂ ਦੀ ਸੋਭਾ ਜੁਗ ਜੁਗ ਹੋਈ,
ਉਹਨਾਂ ਦੀ ਸੋਭਾ ਵਡਿਆਈ ਜੁਗਾਂ ਚੋਂ ਚੌਹਾਂ ਜੁਗਾਂ 'ਚ ਹੋ ਰਹੀ ਹੈ। ਜੁਗ ਜੀਵੀ ਏਕ ਦੀ ਏਕਤਾ ਕਰਕੇ ਜੁਗ ਪੁਰਖ ਪ੍ਰਕਿਰਤੀ ਵਿੱਚ ਸਾਰਿਆਂ 'ਚ ਉਸ ਪਰਮੇਸ਼ਰ ਨੂੰ ਜੁੜਿਆ ਹੋਇਆ ਜਾਣ ਕੇ ਉਹਨਾਂ ਦੀ ਸੋਭਾ ਹੋ ਰਹੀ ਹੈ।
ਕੋਈ ਨਾ ਮੇਟਣ ਹਾਰਾ।
ਉਹਨਾਂ ਦੀ ਸੋਭਾ ਨੂੰ ਦੇਖੋ, ਧਰੂ ਪ੍ਰਹਿਲਾਦ ਨੂੰ ਸਾਰੇ ਜਾਣਦੇ ਹੈ, ਕੋਈ ਮਿਟਾਉਣ ਵਾਲਾ ਨਹੀਂ ਉਹਨਾਂ ਦੀ ਸੋਭਾ ਦੇ ਤਾਈਂ।
ਨਾਨਕ ਤਿਨ ਕੈ ਸਦ ਬਲਿਹਾਰੈ,
ਸਤਿਗੁਰੂ ਜੀ ਕਹਿੰਦੇ ਉਹਨਾਂ ਗੁਰਮੁਖਾਂ ਤੋਂ ਸੈਂਕੜੇ ਵਾਰੀ ਬਲਿਹਾਰ ਜਾਈਏ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਦੇ ਨਾਮ ਨੂੰ ਔਰ ਹਿਰਦੇ ਦੇ ਅੰਦਰ ਧਾਰ ਕੇ ਵਸਾ ਕੇ ਰੱਖਿਆ, ਧੰਨ ਉਹ ਮਹਾਂਪੁਰਖਾਂ ਨੇ, ਉਹਨਾਂ ਦੀ ਵਡਿਆਈ ਸਦਾ ਕਾਇਮ ਰਹਿੰਦੀ ਹੈ।
ਜਿਨ ਹਰ ਰਾਖਿਆ ਉਰ ਧਾਰਾ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ। ਨਾਨਕ ਤਿਨ ਕੈ ਸਦ ਬਲਿਹਾਰੈ, ਜਿਨ ਹਰ ਰਾਖਿਆ ਉਰ ਧਾਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।